ਤੇ ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਤੇ ਆਸ ਕਰਦੇ ਆ ਬਾਈ ਠੀਕ ਠਾਕ ਹੋਣਗੇ ਸਾਰੇ ਜਣੇ। ਤਾਂ ਬਾਈ ਦੇਖ ਸਕਦੇ ਹੋ ਤੁਸੀਂ ਬੱਚੇ ਆਏ ਆ ਹਨਾ ਰੋਟੀ ਪਾਣੀ ਖਾਣ ਆਪਦਾ, ਤੇ ਚਲੋ ਖਾ ਲਿਆ। ਗੁੜ ਪਾਉਣਾ ਥੋੜਾ ਥੋੜਾ ਤੇ ਗੁੜ ਪਿੱਛੇ ਹੁਣ ਕਲੇਸ਼ ਪਈ ਜਾਂਦਾ। ਤੇ ਬਾਈ ਆਪਾਂ ਜਗ੍ਹਾ ਲੈਣੀ ਹੈ ਬਾਈ, ਇਹ ਬੇਸਹਾਰਾ ਅੰਗਹੀਣ ਬੱਚੇ ਜਿੰਨੇ ਵੀ, ਸਾਰਿਆਂ ਵਾਸਤੇ ਜਗ੍ਹਾ ਲੈਣੀ ਹੈ। ਤੇ ਬਾਈ support ਕਰਿਆ ਕਰੋ ਭਰਾ ਨੂੰ, ਵੱਧ ਤੋਂ ਵੱਧ ਮਦਦ ਕਰਿਆ ਕਰੋ ਜਿੰਨੇ ਜੋਗੇ ਵੀ ਕਰ ਸਕਦੇ ਹੋ ਹਨਾ। 1 ਰੁਪਈਏ ਤੋਂ ਲੈ ਕੇ ਜਿੰਨੀ ਵੀ ਤੁਹਾਡੀ ਖੁਸ਼ੀ ਆ, ਆਪਦੀ ਖੁਸ਼ੀ ਨਾਲ ਕੁਛ ਨਾ ਕੁਛ ਜ਼ਰੂਰ ਕਰਿਆ ਕਰੋ। ਤੇ ਜਿਹੜੇ ਨਹੀਂ ਕਰ ਸਕਦੇ ਬਈ ਉਹ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਗਾਂਹ ਦੀ ਗਾਂਹ ਵੱਧ ਤੋਂ ਵੱਧ, ਤੇ ਤਾਂ ਕਿ ਤੁਹਾਡੇ ਇੱਕ ਸ਼ੇਅਰ ਨਾਲ ਹਨਾ ਜਾਂ ਤੁਹਾਡੇ 1 ਰੁਪਈਏ ਨਾਲ, ਬੂੰਦ ਬੂੰਦ ਨਾਲ ਦਰਿਆ ਭਰ ਜਾਂਦੇ ਆ ਬਈ। ਤਾਂ ਉਹਨਾਂ ਨਾਲ ਕੀ ਹੈ ਵੀ ਬੱਚਿਆਂ ਦਾ, ਇਹਨਾਂ ਦੀ ਕਿਸੇ ਇੱਕ ਬੱਚੇ ਦੀ ਜਾਨ ਬਚ ਸਕਦੀ ਹੈ ਹਨਾ, ਇੱਕ ਬੱਚੇ ਨੂੰ ਕੋਈ ਸਹਾਰਾ ਮਿਲ ਸਕਦਾ ਤੁਹਾਡੇ ਇੱਕ ਸ਼ੇਅਰ ਨਾਲ। ਸ਼ੇਅਰ ਕਰਨ ਦਾ ਇੰਨਾ ਫਰਕ ਪੈਂਦਾ ਬਈ। ਤੇ ਜਿਹੜੇ ਨਵੇਂ ਭਰਾ ਆਉਂਦੇ ਫੋਲੋ ਕਰ ਲਿਆ ਕਰੋ। ਤਾਂ ਬਾਈ ਆਪਣੇ ਤਾਂ ਲੜਾਈ ਪੈਂਦੀ ਤੇ ਕਲੇਸ਼ ਪੈਂਦਾ ਹਨਾ, ਤੇ ਲੋਕ ਕਹਿੰਦੇ ਅਸੀਂ ਸਪਰੇਅ ਪਾ ਦਿਆਂਗੇ, ਉਹ ਕਰ ਦਿਆਂਗੇ। ਤੇ ਮੈਂ ਕਿਹਾ ਕੋਈ ਗੱਲ ਨਹੀਂ ਭਾਈ, ਤੁਸੀਂ ਮਾੜਾ ਜਿਹਾ ਕੇ ਪਾ ਕੇ ਦਿਖਾਓ, ਫਿਰ ਤੁਹਾਨੂੰ ਦੱਸਾਂਗੇ ਅਸੀਂ ਸਪਰੇਅ ਪਾਉਣ ਦਾ ਰਿਜ਼ਲਟ ਕੀ ਆਉਂਦਾ, ਨਤੀਜਾ ਕੀ ਨਿਕਲਦਾ ਹਨਾ। ਕਹਿੰਦੇ ਜੈਂਗੋ ਨੂੰ ਸਪਰੇਅ ਪਾ ਦਿਆਂਗੇ ਅਸੀਂ। ਤੇ ਬਈ ਮੈਂ ਕਿਹਾ ਤੁਸੀਂ ਝਿੜਕ ਲਿਆ ਕਰੋ ਇਹਨੂੰ, ਇਹਦੇ ਕੋਈ ਮਾੜੀ ਮੋਟੀ ਕੋਈ ਪੋਲੀਆਂ ਚਾਰ ਮਾਰ ਦਿਓ ਹਨਾ, ਜੇ ਤੁਹਾਨੂੰ ਕੋਈ ਤੁਹਾਡੇ ਘਰੇ ਆਉਂਦਾ ਤਾਂ, ਤੇ ਆਉਣੋਂ ਹਟ ਜਾਊਗਾ ਆਪੇ, ਇੱਕ ਵਾਰੀ ਆਊਗਾ, ਦੋ ਵਾਰੀ ਆਊਗਾ। ਪਰ ਵੀ ਸਪਰੇਅ ਪਾਉਣ ਵਾਲੀਆਂ ਗੱਲਾਂ ਬਹੁਤ, ਕੱਲ ਦਾ ਮਨ ਦੁਖੀ ਹੋਇਆ ਪਿਆ।
ਪਾੜਤਾ ਝੱਟ।
ਓਏ ਹੋਏ, ਉਹ ਤੇਰਾ ਵੇਖੋ ਬਈ। ਆ ਹੁਣ ਓਏ ਇੱਧਰ ਆ ਬੱਗੇ ਯਾਰ, ਉਰੇ ਆ। ਤੇ ਬਈ ਭਰਾ ਨੂੰ support ਕਰਿਆ ਕਰੋ ਵੱਧ ਤੋਂ ਵੱਧ ਤੇ ਮਦਦ ਕਰਿਆ ਕਰੋ ਜਿੰਨੇ ਜੋਗੇ ਹੈਗੇ ਹੋ ਹਨਾ। ਤੁਹਾਡੇ ਇੱਕ ਸ਼ੇਅਰ ਤੇ 1 ਰੁਪਈਏ ਨਾਲ ਇਹਨਾਂ ਦੀ ਜਾਨ ਬਚਦੀ। ਵੀਡੀਓ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ ਭਰਾਵੋ, ਮੈਂ ਅਪੀਲ ਕਰਦਾ, ਬੇਨਤੀ ਹੈ ਮੇਰੀ। ਤੇ ਬੱਚਿਆਂ ਦੇ ਜਿਹੜੇ ਬੇਸਹਾਰਾ ਬੱਚੇ ਹਨਾ, ਆਪਾਂ ਜਗ੍ਹਾ ਲੈਣੀ ਬਈ ਉਹਨਾਂ ਵਾਸਤੇ। ਬੜਾ ਸੁਪਨਾ ਮਨ 'ਚ ਵੀ ਜਿਉਂਦੇ ਜੀ ਜਗ੍ਹਾ ਲੈ ਜਾਈਏ ਇਹਨਾਂ ਵਾਸਤੇ, ਤੇ ਤਾਂ ਕਿ ਕੁਛ ਨਾ ਕੁਛ ਆਪਾਂ ਵੀ ਚੰਗਾ ਕੰਮ ਕਰਕੇ ਜਾਈਏ। ਤੇ ਤੁਸੀਂ ਵਿੱਚ ਯੋਗਦਾਨ ਪਾਇਆ ਕਰੋ ਥੋੜਾ ਥੋੜਾ, ਜਿੰਨਾ ਕੁ ਵੀ ਤੁਸੀਂ ਕਰ ਸਕਦੇ ਹੋ ਹਨਾ। ਤੇ ਆਪਣੇ ਤਾਂ ਗਲੀ ਬੰਦ ਹੋ ਜਾਂਦੀ ਬਈ, ਤੇ ਲੜ ਪੈਂਦੇ ਆ। ਬਾਕੀ ਹਜੇ ਤਾਂ ਸਾਰੇ ਆਏ ਵੀ ਨਹੀਂਗੇ, ਸਾਰੇ ਆਉਂਦੇ ਆ ਫਿਰ ਲੜਦੇ ਆ, ਗਲੀ ਬੰਦ ਹੋ ਜਾਂਦੀ, ਕਲੇਸ਼ ਪੈਂਦਾ ਹਨਾ, ਗਲੀ ਵਾਲੇ ਵੀ ਇਤਰਾਜ਼ ਕਰਦੇ ਆ ਬਈ ਯਾਰ। ਤੇ ਚਲੋ ਠੀਕ ਆ ਜੀ ਬਾਈ, support ਕਰੋ ਵੱਧ ਤੋਂ ਵੱਧ।